ਵੇ ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ, ਵੇ ਉਹੀ ਕੰਮ ਤੂੰ ਖੋਲਤਾ। ਵੇ ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਸ਼ਾਮ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਸ਼ਾਮ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਹੁੰਦੀਆਂ ਲਾ ਕੇ ਅੱਧੇ ਕੱਪੜੇ, ਇੰਸਟਾ ਉੱਤੇ ਲਾਈਵ ਹੁੰਦੀਆਂ ਲਾ ਕੇ ਅੱਧੇ ਕੱਪੜੇ। ਵਾਧੂ ਮੈਂ ਤਾਂ ਨੋਟ ਛਪਾਊਂ ਜਿਹੜਾ ਮਰਜ਼ੀ ਟੱਕਰੇ। ਵੇਖ ਖੋਲ ਕੇ ਬੈਠੀਆਂ ਇਹ ਸ਼ਰਟ ਦੇ ਬੀੜੇ, ਨੀ ਫੋਨਾਂ ਤੇ ਗੰਦ ਪਾਉਣ ਵਾਲੀਓ, ਨੀ ਤੁਹਾਨੂੰ ਪੈ ਜਾਣ ਕੀੜੇ। ਨੀ ਫੋਨਾਂ ਤੇ ਗੰਦ ਪਾਉਣ ਵਾਲੀਓ, ਤੁਹਾਨੂੰ ਪੈ ਜਾਣ ਕੀੜੇ। ਸੋਨੇ ਵਰਗਾ ਪੰਜਾਬ ਸੀ ਮੇਰਾ, ਕੀ ਬਣਾਤਾ ਭੇਸ। ਪੱਤੇ ਬਣ ਬਣ ਘੁੰਮਦੇ ਆ ਜੋ ਵੇਖੋ ਨੰਗਾ ਦੇਸ। ਸੋਨੇ ਵਰਗਾ। ਮੇਰੇ ਨੇੜੇ ਹੋਰ ਕੋਈ ਲੱਗਣ ਨਾ ਦਿੰਦਾ ਨੀ, ਕਿਸੇ ਨਾਲ ਮੋਢਾ ਮੇਰਾ ਵੱਜਣ ਨਾ ਦਿੰਦਾ ਨੀ। ਕਹੀ ਉਹਨੇ ਘਰੇ ਮੋੜ ਤੇ, ਲਾਲ ਅੱਖ ਨਾਲ ਕਿਹੜਾ ਜਿਹਾ ਤਾੜਦਾ ਨੀ। ਭਾਬੀ ਮੁੰਡਾ ਕਿਹੜੇ ਪਿੰਡ ਦਾ, ਗੁਲਾਬੀ ਰੰਗ ਤੋਂ ਗੁਲਾਬੀ ਨੋਟ ਵਾਰਦਾ ਨੀ। ਭਾਬੀ ਮੁੰਡਾ ਕਿਹੜੇ ਪਿੰਡ ਦਾ, ਗੁਲਾਬੀ ਰੰਗ ਤੋਂ ਗੁਲਾਬੀ ਨੋਟ ਵਾਰਦਾ। ਮੇਰੇ ਨੇੜੇ ਹੋਰ ਕੋਈ ਲੱਗਣ ਨਾ ਦਿੰਦਾ ਨੀ, ਕਿਸੇ ਨਾਲ ਮੋਢਾ ਮੇਰਾ ਵੱਜਣ ਨਾ ਦਿੰਦਾ ਨੀ। ਕਹੀ ਉਹਨੇ ਘਰੇ ਮੋੜ ਤੇ, ਲਾਲ ਅੱਖ ਨਾਲ ਕਿਹੜਾ ਜਿਹਾ ਤਾੜਦਾ ਨੀ। ਭਾਬੀ ਮੁੰਡਾ ਕਿਹੜੇ ਪਿੰਡ ਦਾ, ਗੁਲਾਬੀ ਰੰਗ ਤੋਂ ਗੁਲਾਬੀ ਨੋਟ ਵਾਰਦਾ ਨੀ। ਭਾਬੀ ਮੁੰਡਾ ਕਿਹੜੇ ਪਿੰਡ ਦਾ, ਗੁਲਾਬੀ ਰੰਗ ਤੋਂ ਗੁਲਾਬੀ ਨੋਟ ਵਾਰਦਾ। ਇੰਜ ਕੱਚੇ ਧਾਗੇ ਟੁੱਟਦੇ ਨਹੀਂ ਜਿਵੇਂ ਸਾਡੀ ਟੁੱਟੀ, ਗੈਰਾਂ ਨੇ ਥਾਵਾਂ ਮੱਲ ਲਈਆਂ ਤੇ ਸਾਡੀ ਹੋ ਗਈ ਛੁੱਟੀ। ਗੈਰਾਂ ਨੇ ਥਾਵਾਂ ਮੱਲ ਲਈਆਂ ਤੇ ਸਾਡੀ ਹੋ ਗਈ ਛੁੱਟੀ। ਅਸੀਂ ਤੇ ਹੁਣ ਫ੍ਰੀ ਆ, ਤੁਹਾਡੀ ਛੁੱਟੀ ਹੋ ਗਈ।
ਤੇਰੀ ਛੁੱਟੀ ਨਹੀਂ ਆਪਾਂ ਹੋਣ ਦਿੰਦੇ।
ਹਾਂ, ਕੋਈ ਨਹੀਂ, ਕੰਮ ਵਾਧੂ ਆ।
ਹਾਂ। ਆਪਾਂ ਇਹ ਆਪਣਾ ਇੱਕ ਦਿਨ ਦਾ ਥੋੜੀ ਕੰਮ ਹੈਗਾ ਵਾ, ਹਨਾ?
ਦੱਸੋ, ਬਣਿਆ ਕਿ ਨਹੀਂ ਘੈਂਟ?
ਮੈਂ ਨਹੀਂ ਪੂਰਾ ਤੇ
ਸਿਰਾਈ ਹੋ,
ਸਿਰਾ ਹੀ ਹੋਊ।
ਸਿਰਾਈ ਹੋ। ਕਹਿੰਦਾ ਛੇਤੀ ਘੋਟ।
ਘੋਟ ਦੇ ਛੇਤੀ।
ਬਸ ਘੋਟ ਚੱਲਿਆ ਕਿ ਅੱਗ ਤੇ ਮੱਚਣ ਨਹੀਂ ਡਈ।
ਅੱਗ ਹੀ।
ਤੇ ਉਹ ਗੱਲ ਵਾ, ਕੀ ਆਂਦੇ ਹੁੰਦੇ ਆ, ਅੱਗ ਬਲਦੀ ਆ ਰੋਟੀਆਂ ਪਕਾ ਕੇ ਤੇ ਬੁੱਢੀ ਵੱਸਦੀ ਆ ਘਰ ਗਵਾ ਕੇ।
ਹਾਂ ਹਾਂ।
ਅੱਗ ਉਦੋਂ ਬਲਦੀ ਜਦੋਂ ਰੋਟੀਆਂ ਸਾਰੀਆਂ ਲੱਥ ਜਾਂਦੀਆਂ, ਇੱਕ ਅੱਧੀ ਰਹਿ ਜਾਂਦੀ, ਤੇ ਜਨਾਨੀ ਉਦੋਂ ਵੱਸਦੀ ਆ ਜਦੋਂ ਅੱਧੀ ਉਹਦੀ ਉਮਰ ਲੰਘ ਜਾਂਦੀ। ਉਹ ਗੱਲ ਹੂੰ ਤੇ ਹੋਰ ਇਸ ਤਰ੍ਹਾਂ ਹੁੰਦੀ ਆ ਕਿ ਤੇ ਅਸੀਂ ਤੇ ਵੇਲਾ ਸਾਰੀ ਇਸ ਤਰ੍ਹਾਂ ਦੁੱਖਾਂ 'ਚ ਕੱਢ ਲਈ, ਅਸੀਂ ਤੇ ਕਿਸੇ ਬੰਨੇ ਗਏ ਨੀ।
ਅੱਛਾ, ਏਦਾਂ ਹੁੰਦੀ ਆ। ਰਿੱਝਿਆ ਵੀ ਹੋਊਗਾ ਕਿ ਨਹੀਂ, ਕੱਚਾ ਤੇ ਨਹੀਂ ਗਾ?
ਤੁਸੀਂ ਮੈਨੂੰ ਲਿਆ ਕੇ ਦੇ, ਤੁਸੀਂ ਮੈਨੂੰ ਆਟਾ ਲਿਆ ਕੇ ਫੜਾਤਾ ਤੇ ਮੈਂ ਸਾਗ ਘੋਟਣ ਦਾ ਵੀ ਮੈਂ ਵਿੱਚ ਆਟਾ ਪਾਤਾ।
ਚੁੱਲ੍ਹਾ ਗਿੱਲਾ ਸੀ ਨਾ। ਵੇਖੀ ਦੇਖੀ ਜਾਊ।
ਵੇਖੀ ਦੇਖੀ ਜਾਊ, ਨਹੀਂ ਰਿੰਨਾਂਗੇ, ਐਡੀ ਗੱਲ ਤੇ ਨਹੀਂ ਆ।
ਕੱਚ ਚਲੋ ਬਣੂਗਾ ਹੀ ਕੁਛ ਨਾ ਕੁਛ।
ਹੂੰ
ਚੁੱਲ੍ਹਾ ਬਾਲਿਆ ਵੀ ਆਪਾਂ ਬੜੇ ਟਾਈਮ ਬਾਅਦ ਆ ਵਾ।
ਹੂੰ ਇਹ ਚੁੱਲ੍ਹਾ ਮਈਓ ਆਣ ਕੇ ਬਾਲਦੀ, ਤੁਸੀਂ ਤੇ ਗਿੱਜੇ ਗੈਸ ਤੇ।
ਤੇ ਚੁੱਲ੍ਹਾ ਮੀਂਹ ਮੂੰਹ ਪਈ ਗਿਆ, ਫਿਰ ਬਲਿਆ ਹੀ ਨਹੀਂ ਗਾ।
ਤੁਸੀਂ ਸੋਲ ਮਾਂ ਤੇ ਆਪਾਂ ਸੋਲ ਥੋੜੀ ਆ, ਆਪਾਂ ਤੇ ਚੁੱਲ੍ਹੇ ਤੇ ਗੁਜ਼ਾਰਾ ਕਰਦੇ ਆ।
ਹਾਂ, ਆਪਾਂ ਉਹ ਬੰਨੇ ਬਣਾਵਾਂਗੇ ਹੁਣ ਵਧੀਆ ਜਿਹਾ ਰੱਖ ਕੇ ਡਿਜ਼ਾਈਨ ਡਿਜ਼ਾਈਨ ਪਾ ਕੇ।
ਜੀ ਮੁੱਕ ਗਿਆ ਸਿਲੰਡਰ ਭਰਾ ਕੇ ਲਿਆਓ, ਮੈਂ ਕਿਹਾ ਸੀ ਤੁਸੀਂ ਬਹੁਤੀ ਦੇਰ ਨਾ ਲਗਾਓ। ਕਮਾਲ ਬੋੜੀ ਤੂੰ ਆ ਅੱਖਾਂ 'ਚ ਪਵਾਉਂਗੀ, ਵੇ ਬੱਚੇ ਜਾਣੇ ਆ ਸਕੂਲੇ। ਰੋਟੀ ਚੁੱਲ੍ਹੇ ਉੱਤੇ ਕਿਤਰਾਂ ਬਣਾਉਂਗੀ, ਵੇ ਬੱਚੇ ਜਾਣੇ ਆ ਸਕੂਲੇ। ਹਾਏ ਨੀ ਬਾਲਣਿਆ ਬਹੁਤੀ ਅੱਗ ਚੁੱਲ੍ਹੇ ਵਿੱਚ ਬਾਲ, ਅਸੀਂ ਪੈਸਾ ਨੀ ਕੋਲ ਦੋ ਚਾਰ ਦਿਨ ਸਾਰ। ਨੀ ਠੇਕੇਦਾਰ ਕੋਲੋਂ ਫੜ ਕੇ ਲਿਆਉਂਗਾ, ਨੀ ਬਹੁਤੀ ਸੋਲ ਨਾ ਤੂੰ ਬਣ। ਨੀ ਕੱਲ ਪਰਸੋਂ, ਕੱਲ ਪਰਸੋਂ ਸਿਲੰਡਰ ਭਰਾਉਂਗਾ, ਬਹੁਤੀ ਸੋਲ ਨਾ ਤੂੰ ਬਣ। ਵੇ ਬਾਲਣ ਵੇ ਵਾਲਾ ਤਾਂ ਮਕਾਤਾ ਸੀ ਜੱਬ।